ਜੋਰੇ ਬੇਟੇ, ਬੇਟੇ ਜੋਰੇ।
ਉਹ ਕੀ ਆ?
ਉਰੇ ਆ ਬੇਟਾ। ਆਹ।
ਤੂੰ ਨੀ ਟਿਕਦਾ ਪ੍ਰਾਹੁਣਿਆ।
ਪੱਜ ਹੀ ਨਿਕਲੀ ਜਾਂਦੀ ਆ।
ਹਾਂ, ਕਿਵੇਂ ਆ ਬਾਪੂ?
ਬਾਪੂ ਤੇ ਭੈਣ ਚੁੱਦ ਗਈ।
ਕੀ ਹੋ ਗਿਆ?
ਪਈਆ ਪੋਰਾ ਖੁੰਝੇ ਨਸ਼ਾ ਨੂੰ ਛਿਪਾ ਲਿਆ, ਡਾਊਨ ਹੀ ਬੜਾ ਹੋ ਗਿਆ ਸਰੀਰ।
ਤੂੰ ਨੀ ਪ੍ਰਾਹੁਣਾ ਰਾਜਦਾ, ਪਹਿਲਾਂ ਇਦੋਂ ਪਹਿਲਾਂ ਖਾਈ ਤਾਂ ਬੈਠਾ ਯਾਰ।
ਓਏ ਉਹ ਤਾਂ ਦਿਨ ਵਾਲੀ ਸੀ, ਰਾਤ ਵਾਲੀ ਬਿਨਾਂ ਨੀਂਦ ਹੀ ਨਹੀਂ।
ਆ ਹੁਣ ਇਦੋਂ ਪਹਿਲਾਂ ਕੌਲਾ ਭਰ ਕੇ ਖਾਧਾ ਤਾਂ ਹੈ।
ਉਹ ਤਾਂ ਹੈ ਨਹੀਂ ਸੀ, ਛੂਛੜ ਹੀ ਸੀ ਨਿਰਾ।
ਕਾਹਨੂੰ ਸੁਥਰੀ ਸੀ ਯਾਰ?
ਉਹ ਛੂਛੜ ਸੀ, ਉਹ ਕੰਜਰ ਦਾ ਉੱਲੂਗਾ।
ਉਹ ਹੁਣ ਨੀ ਹੈਗੀ ਯਾਰ, ਆਪਦਾ ਬੈਠਾ ਰਹਿ ਯਾਰ ਹੋਰ।
ਸ਼ੇਰ ਬਣ ਕੇ ਕਿਤੋਂ ਨਾ ਕਿਤੋਂ ਮਾੜਾ ਮੋਟਾ।
ਐਵੇਂ ਯਾਰ ਪਹਿਲਾਂ ਰੱਜਿਆ ਬੈਠਾ, ਕਿੰਨੇ ਕੁ ਖਵਾਵੇਂਗੇ?
ਕਾਹਨੂੰ ਰੱਜਿਆ ਬੈਠਾ?
ਖੂੰਜੇ ਲਾਤੇ ਜਮਾਈਆ ਤੈਂ ਤਾਂ ਖੂੰਜੇ।
ਅੱਛਾ, ਤੂੰ ਬੜਾ ਸਿਆਣਾ ਜੰਮ ਪਿਆ।
ਹੋਰ ਯਾਰ, ਅੱਛਾ ਨੇ ਹੋਰ। ਸਿਆਣਾ ਸਿਆਣਾ ਹੀ ਆ ਮੈਂ, ਹੋਰ ਕਮਲਾ।
ਹਾਂ, ਦੇ ਦੇ ਚੰਨਾ ਮੇਰੇ ਵੀ ਨਾਗਣੀ ਦਾ ਭੋਰਾ।
ਅੱਛਾ।
ਕੰਮ ਕਰਦੀ ਦਾ ਲੱਕ ਦੁਖਦਾ ਹੋ ਜਾਂਦਾ ਦੂਰਾ।
ਕਿੱਧਰ ਲੱਤਾਂ ਚੱਕੀਆਂ ਐ ਤਾਂ ਚੱਕੀ ਦੀਆਂ ਨੀ ਫਿਰ।
ਚੱਕੀ ਨੇ ਕਿਉਂ ਨਹੀਂ?
ਤੇ ਕੋਈ ਮਾੜਾ ਮੋਟਾ ਕਰਿਆ ਕੁਛ ਫੇਰ ਹੀ ਚੱਕੀ ਜਾਂਦੀਆਂ।
ਆਏ ਤਾਂ ਕਰਿਆ ਨਸ਼ਾ, ਗੋਲੀ ਗੱਟਾ ਜਿਹਾ ਲਿਆ।
ਕੁਛ ਨੀ ਹੈਗਾ ਹੁਣ ਯਾਰ, ਪੈ ਜਾ ਟਿਕ ਕੇ ਆਪਦਾ ਹੋਰ ਯਾਰ।
ਘੋਗੇ ਜਿਹੇ ਨਾਲ ਇੱਕ ਦੋ ਹੋਰ ਘੋਗੇ ਜਿਹੇ ਹੋਏ।
ਉਹ ਕੁਛ ਨੀ ਹੈਗਾ, ਰਹਿਣ ਦੇ ਤੂੰ ਘੋਗਿਆਂ ਨੂੰ, ਬਹਿ ਜਾ ਯਾਰ।
ਭੈਣ ਦੇ ਯਾਰ ਦੇ ਹੱਡ ਨਹੀਂ ਹਟਾਉਂਦੇ ਉਹ।
ਮੁੜ ਕੇ ਕਿਸੇ ਨਾਲ ਲੜ ਪਏਗਾ, ਢਹਿ ਪਿਆ, ਬਲੱਡ ਵੱਧ ਜਾਂਦਾ ਤੇਰਾ ਹੋਰ।
ਨਾ, ਡਹਿਣਾ ਤਾਂ ਆਪਾਂ ਕਿਹਦੇ ਨਾਲ ਆ ਬੇਟੇ?
ਕਾਂ ਨੂੰ ਦੇਖਿਆ ਕਈ ਵਾਰੀ ਤੈਨੂੰ ਪਰਚਾ ਕੇ ਮੈਂ ਦੇ ਕੇ ਦੇਖਿਆ ਉਹ।
ਹਾਂ, ਉਹ ਤਾਂ ਉਹ ਮਤਲਬ ਵੀ ਦਿਮਾਗ ਜਿਹਾ ਚੱਕ ਲੈਂਦੇ ਆ।
ਤੇ ਤਾਂ ਹੀ ਤਾਂ ਭੈਣ ਦੀ ਬੁੱਧੀ ਜਾ ਕੇ।
ਕੰਜਰ ਜਿਹਾ ਸੋਹਣਾ ਹੀ ਬੜਾ ਲੱਗਦਾ ਮੈਨੂੰ ਹੁਣ ਚੱਕ ਕੇ ਓਏ। ਬੜਾ ਕੰਜਰ ਜਿਹਾ ਪੱਗ ਪੁੱਗ ਤੇ ਲੈਣਾ ਦੇਣਾ, ਫਿਫਟੀਆਂ ਫੁਫਟੀਆਂ ਲਾਈਆਂ ਓਏ।
ਸੋਹਣਾ ਤਾਂ ਸੋਹਣਾ ਲੱਗਣੀ ਆ। ਅੱਧਾ ਘੰਟਾ ਲੱਗ ਗਿਆ ਸਪੈਸ਼ਲ।
ਹਾਂ, ਅੱਛਾ ਜੀ, ਕਮਾਲ ਕਰੀ ਜਾਂਦਾ ਯਾਰ।
ਹਾਂ, ਅੱਧਾ ਘੰਟਾ ਲੱਗ ਗਿਆ ਪੱਗ ਬੰਨਣ ਤੇ, ਐਵੇਂ ਥੋੜੀ ਆ।
ਬਾਹਰ ਤਾਂ ਮੈਨੂੰ ਆਇਆ ਜਿਉਂਦਾ ਜਿਉਂਦਾ ਹੱਥ ਪੀਲੇ ਕਰਦਿਆਂ ਤੈਨੂੰ ਵਿਆਹ ਦੇ ਮੇਰੇ ਝੋਲਾ ਮੁੱਕ ਜੇ।
ਅੱਛਾ। ਤੂੰ ਹੀ ਨਹੀਂ ਹੋਣ ਦਿੰਦਾ ਜਮਾਈਆ, ਅਗਲਾ ਦੇਖ ਕੇ ਮੁੜ ਜਾਂਦਾ ਵੀ ਆਹ ਕੌਣ ਆ।
ਮੈਂ ਕਹਿੰਦਾ ਨਹੀਂ ਹੁਣ ਦਿੰਦਾ ਯਾਰ, ਸਿਆਣਾ ਬੰਦਾ ਬਜ਼ੁਰਗ ਹੁੰਦਾ ਹੀ ਆ ਘਰੇ, ਮਰੀ ਜਾਂਦਾ।
ਹੋਰ ਯਾਰ, ਬਜ਼ੁਰਗ ਨੂੰ ਦੇਖ ਕੇ ਹਾਂ ਵੀ ਆਹ ਬਜ਼ੁਰਗ ਵਧੀਆ ਗਾ।
ਇਹ ਪੱਗ ਪੁੱਗਾਂ ਬੰਨ ਕੇ ਰੱਖਿਆ ਕਰ।
ਉਹ ਆਏ ਸੀਗੇ
ਕੌਣ ਓਏ?
ਉਹ ਹੀਂਗਣੇ ਵਾਲੇ ਦੇਖਣ ਰਿਸ਼ਤਾ, ਐਡਾ ਕੌਲਾ ਸੀ ਅੱਗੇ ਘੋਲੀ ਬੈਠਾ।
ਕੀ ਆਏ ਹੁਣ ਚਾਣ ਚੱਕ ਕੀ ਪਤਾ ਲੱਗਦਾ ਕੌਣ ਕੌਣ ਆ ਗਿਆ।
ਦੇਖ ਕੇ ਉਹ ਵੀ ਮੁੜ ਗਈ ਭੈਣ ਦੀ ਫੁੱਦੀ, ਇਹਦਾ ਪਿਓ ਖਾਂਦਾ, ਇਹ ਕਿਉਂ ਨਾ ਖਾਂਦਾ ਉਹ।
ਲੈ ਦੁਨੀਆ ਖਾਂਦੀ ਆ, ਪਿਓ ਖਾਂਦਾ, ਮੇਰੇ ਤੇ ਆ ਜਾ।
ਮੇਰੀ ਬੇਇੱਜ਼ਤੀ ਕਰਾ ਰੱਖੀ ਆ ਫੁੱਲ।
ਤੂੰ ਤਾਂ ਨਹੀਂ ਖਾਂਦਾ ਜਮਾ।
ਕਿਉਂ?
ਮੈਨੂੰ ਕਿਉਂ ਆ ਖਾਣ ਨੂੰ?
ਮੂੰਹ ਹੀ ਦੱਸੀ ਜਾਂਦਾ ਤੇਰਾ, ਜਿਹੜਾ ਚੋਰੀਆਂ ਚੋਰੀਆਂ ਲੱਗ ਗਿਆ ਕੰਮ ਤੇ ਨਾ ਬੈਲ ਤੇ ਨਾ ਗਿੱਜ ਜੀ।
ਅੱਛਾ, ਮੂੰਹ ਤੇ ਮੇਰੇ ਐਂ ਲਿਖਿਆ ਵੀ ਮੈਂ ਖਾਣਾ ਹੈ।
ਬੈਲ ਬਹੁਤ ਮਾੜੀ ਚੀਜ਼ ਆ ਬੇਟੇ।
ਸ਼ੀਸ਼ੇ 'ਚ ਤਾਂ ਰੋਜ਼ ਦੇਖਦਾ, ਮੈਨੂੰ ਤਾਂ ਕਦੇ ਦੀਂਦਾ ਨਹੀਂ ਮੂੰਹ ਤੇ ਲਿਖਿਆ ਹੋਇਆ।
ਤੈਨੂੰ ਨੀ ਦੀਂਦਾ ਨਾ ਮੈਨੂੰ ਦੀਂਦਾ, ਬੈਲ ਤੇ ਨਾ ਲੱਗ ਜੀ, ਮਰ ਜਾਏਗਾ।
ਬੈਲ ਤੋਂ ਕੋ ਲੱਗੂਗਾ ਮੈਂ ਕੀ ਕਾਨ ਬਾਇਲਾ।
ਕੰਜਰਾਂ ਦੇਖ ਲੈ ਮੇਰਾ ਕੀ ਹਾਲ ਹੋ ਰਿਹਾ।
ਦੇਖੀ ਜਾਂਦਾ ਤਾਂ ਹੀ ਤਾਂ ਲੱਗਦਾ ਨਹੀਂ, ਬਥੇਰੇ ਕਰੀ ਜਾਂਦੇ, ਆਪਾਂ ਨੂੰ ਕੀ ਲੋੜ ਆ।
ਹਾਂ, ਬੈਲ ਬਹੁਤ ਨਾਮਰਾਦ ਚੀਜ਼ ਆ ਜਿਹੜੇ ਬੰਦੇ
ਆ ਸਰੀਰ ਕਮਾਇਆ, ਐ ਥੋੜੀ ਕਮਾਇਆ ਇਹ।
ਇਹ। ਹਾਂ, ਸਰੀਰ ਸਰੀਰ।
ਹਾਂ, ਕੀ ਸਰੀਰ ਕਮਾਇਆ ਹੋਇਆ ਸਰੀਰ।
ਅੱਛਾ, ਇਹ ਕਿੱਥੋਂ ਕਮਾਇਆ?
ਹਾਂ, ਕਮਾਇਆ ਆਪਦੀ ਹਾਰਡ ਵਰਕ ਕਰਿਆ, ਕੰਮ ਕਰਕੇ ਕਮਾਇਆ, ਹੋਰ ਕੀ ਕਮਾਇਆ।
ਆ ਕੰਮ ਨਾਲ ਤਾਂ ਮੰਨੀ ਗੱਲ, ਅਸੀਂ ਬਹੁਤ ਕਰਿਆ ਕੰਮ ਤਾਂ।
ਕੰਮ ਕਿਹੜਾ ਕਿਹੜਾ ਕਰਿਆ ਕਮਾਂਦਰਾ,
ਕੰਮ ਦਾ ਕੀ ਤੋੜਾ ਸੀ, ਵਾਹ ਓ ਤੇਰੇ।
ਕਿਹੜਾ ਕਰਿਆ ਕਮਾਂਦਰਾ ਯਾਰ ਤੈਂ?
ਮੈਂ ਤੈਨੂੰ ਦੱਸਦਾ ਗੱਲ,
ਤੂੰ ਕੀ ਦੱਸੇਂਗਾ?
ਹਲਟੀ ਤੇ ਚੱਲਦਾ ਹੁੰਦਾ ਉੱਠ,
ਕਿਹੜੀ ਬਾਲਟੀ?
ਹਲਟੀ ਤੇ ਓਏ ਪਾਣੀ ਵਾਲੇ ਹੁੰਦੇ ਬੇਟੇ ਉਹ ਤੇ ਸਾਰਾ ਦਿਨ ਉੱਠ ਦੇ ਉੱਤੇ ਬੈਠਾ ਰਹਿੰਦਾ ਆਥਣ ਤਾਈਂ।
ਹਲਟੀ ਕਿਹੜੀ? ਅੱਛਾ, ਫੇਰ ਅੱਗੇ? ਅੱਛਾ, ਝੂਟੇ ਹੀ ਲਈ ਜਾਂਦਾ ਫੇਰ ਤੂੰ ਕਿਹੜਾ ਬਾਹਰ ਚਲਾਇਆ ਜਾਂਦਾ।
ਉਹ ਗੱਲ ਆ ਵੀ ਸਾਰਾ ਦਿਨ ਬਹਿਣਾ ਦੇਖ ਕਿੱਦਾਂ
ਕਰਿਆ ਤਾਂ ਬਾਪੂ ਨੇ ਸੀਗਾ ਵੱਡੇ ਨੇ, ਤੂੰ ਕੀ ਕਰਿਆ? ਝੂਟੇ ਹੀ ਲਈ ਗਿਆ ਬੈਠਾ ਤਾਂ ਕਰਿਆ ਇਹਨੇ ਬਾਲਟੀ।
ਬਾਪੂ ਦਾ।
ਤੂੰ ਤਾਂ ਲਾਤਾ ਫਿਰ, ਤੂੰ ਤਾਂ ਮੁੰਡਾ ਉਹਦਾ, ਤੈਂ ਤਾਂ ਲਾਤਾ।
ਹਾਂ, ਮੈਂ ਤਾਂ ਕੀ ਲਾਉਣਾ, ਜਿੰਨਾ ਖਾ ਕਰੀ ਜਾਂਦੇ ਉਹਦਾ
ਕਰੀ ਨਸ਼ੇ ਹੀ ਕਰੀ ਜਾਂਦਾ ਬਾਪੂ, ਕੰਮ ਕੀ ਕਰਦਾ ਐ ਤਾਂ ਸੁਣਾ ਦੇ ਮੈਨੂੰ, ਗਣਿਆ ਦੇ ਕੋਈ ਕੰਮ।
ਕੰਮ। ਹੋਰ ਤੂੰ ਕਰਿਆ ਓਏ ਕੰਜਰ ਜਿਹਾ, ਲਾ ਨੀਰੇ ਚਰੇ ਤੋਂ ਹੁਣ ਤਾਈਂ। ਹੁਣ ਠੀਕ ਹੈ, ਜ਼ਿਆਦੇ ਸਰੀਰ ਬੁੜਾ ਹੋ ਗਿਆ।
ਹੂੰ।
ਸਾਰਾ ਨੀਰੇ ਖੱਪੇ ਦਾ, ਪਸ਼ੂ ਢਾਂਡੇ ਦਾ, ਇਹ ਮੈਂ ਹੀ ਕਰਦਾ ਰਿਹਾ। ਜੇ ਤੂੰ ਨਹੀਂ ਜੰਮਿਆ ਸੀ, ਹੋਰ ਕੌਣ ਕਰ ਗਿਆ?
ਮੈਂ ਕਿਹਾ ਤਾਂ ਹੀ ਤਾਂ ਭੈਣ ਚੋਦ ਮੱਖਣ ਇੰਨਾ ਇੰਨਾ ਪਿਆ ਗਾ, ਲੱਸੀ ਲੈ ਕੇ ਜਾਂਦੇ ਲੋਕ, ਆਪਣਾ ਹੱਡ ਸੁੱਕੇ ਪਏ ਆ ਮੱਝਾਂ ਦੇ। ਕਿਉਂ ਯਾਰ ਤੂੰ ਹੋਰ
ਉਹ ਨਹੀਂ, ਹੁਣ ਹੁਣ ਸੂਣ ਵਾਲੀਆਂ ਹੋਈਆਂ ਬੇਟੇ ਦੁੱਧ।
ਸੂਣ ਵਾਲੀਆਂ ਹੋਈਆਂ ਤੈਨੂੰ ਮੈਂ ਦੀਂਦੀਆਂ, ਊਂ ਤਾਂ ਖੜੀਆਂ ਦੀਂਦੀਆਂ ਲੱਗਦਾ ਬੱਕਰੀਆਂ ਬੰਨੀਆਂ ਹੁੰਦੀਆਂ, ਕਿਹੜੀਆਂ ਮੱਝਾਂ।
ਆਏ ਦੁੱਧ ਬਹੁਤ ਸੀ ਸੁੱਖ ਨਾਲ।
ਦੁੱਧ ਤਾਂ ਏਦੂ ਨਾਲ ਤਾਂ ਦੁੱਧ ਪਾਉਣਾ ਬੱਕਰੀਆਂ ਥੱਲੀ ਵੱਧ ਹੁੰਦਾ, ਕਿਹੜਾ ਇਹ ਨੇਕਰੂ ਦੇਣਗੀਆਂ।
ਨਾ ਇਹ ਗਾੜਾ ਬਾੜਾ ਬੇਟੇ
ਹੋਰ ਗਾੜਾ ਹੈ।
ਟੋਕਰਾਂ ਹੋ ਗਈਆਂ ਨਾ।
ਹੋਰ ਕੱਲਾ ਮੱਖਣ ਸਿੱਟਦੀਆਂ ਨਾ ਗਾੜੇ ਨੂੰ, ਗੱਲਾਂ ਦੇ ਕਰਦਾ ਹੋਰ ਜਰ।
ਹਾਂ ਓਏ
ਹਾਂ
ਕਰ ਜਦੋਂ ਖੇਤੋਂ ਆਈ ਜਾਂਦਾ ਸੀ ਤੂੰ, ਕੱਦੂ ਤੋੜੀ ਆਉਂਦਾ ਸੀ ਤਾਂ ਫਿਰ ਜਾ ਭੈਣ ਜਾਈ ਜਾ ਨੌਕਰੀ ਨੂੰ।
ਹਾਂ, ਅੱਛਾ, ਲੋਕਾਂ ਪਿੱਛੇ ਲੱਗ ਜਾਓ, ਨੌਕਰੀ ਮਗਰ ਤੁਰ ਪਈ, ਆਪਾਂ ਬਿਜ਼ਨਸ ਕਰਾਂਗੇ ਆਪਦਾ ਕੋਈ।
ਬਿਜ਼ਨਸ ਕਰੇਗਾ ਜੇ ਵੀ ਲਾਲਚ ਟਾਲੇ ਕਰਨ ਵਾਲੀ ਸਾਲਾ ਬਿਜ਼ਨਸ ਦਾ ਕਰਦਾ ਬਾਅਦ ਨੀ ਮੇਰੀ ਬੁੱਗੋ।
ਦੇਵੀ ਲਾਲਚ ਟਾਲਿਆਂ ਕਦੇ।
ਫਿਰ ਐਂ ਕਰ, ਬੱਕਰੀਆਂ ਲੈ ਦੇ ਵੀ ਤੈਨੂੰ ਬਦੰਤ ਵਾਲੀ ਚੀਜ਼ ਆ।
ਹਾਂ, ਮਾਂਗਰ ਤੋੜਦੇ ਮਾਲ, ਮਾਂਗਰ ਤੋੜਦੇ ਬਸ, ਹੋਰ ਪੱਲੇ ਕੀ ਆਪਣੇ?
ਲੈ
ਉਹ ਜਿਹੜੀਆਂ ਮੱਝਾਂ ਨੇ ਉਹ ਬੱਕਰੀਆਂ ਹੀ ਆਪਣਾ ਦੇਖੀ ਮੱਝ ਦੇਖੀ।
ਕਿਸੇ ਗੱਲ ਤੇ ਖੜੇਗਾ, ਕੱਟੀਆਂ ਲੈ ਨਾ ਚਾਰ ਧਾਰੇ ਤੇ।
ਮੈਂ ਤਾਂ ਵਿਹਲਾ ਰਹੂੰ ਯਾਰ, ਮੈਂ ਤੋਂ ਨਹੀਂ ਕੰਮ ਕੁੰਮ ਜੇ ਹੁੰਦੇ ਤੇਰੇ।
ਅੱਛਾ, ਫਿਰ ਪੜਿਆ ਬੜਾ ਕਰਕੇ ਰਹੇਗਾ।
ਪੜਿਆ ਕਿਉਂ? ਪੜਿਆ ਨਹੀਂਗਾ ਮੈਂ।
ਕਿਉਂ ਕੰਜਰਿਆ ਤੂੰ ਮਰਨਾ, ਮੈਨੂੰ ਤੇਰਾ ਝੋਲਾ ਬੜ ਬੜ ਖਾਂਦਾ, ਉਧਰੋਂ ਨਸ਼ਾ ਨਹੀਂ ਮਾਰ ਤੇ ਜਮਾ ਨਾ ਉਹ ਪਾਸੇ ਨਾ ਉਹ ਪਾਸੇ।
ਮੈਂ ਤਾਂ ਸਿੱਧੀ ਗੱਲ ਦੱਸਦਾ, ਮੈਂ ਤਾਂ ਕਬੂਤਰ ਰੱਖੂੰ।
ਹਾਂ।
ਕਬੂਤਰ।
ਅੱਛਾ,
ਬਿਜ਼ਨਸ ਕਰ, ਪੈਸਾ ਵਾਧੂ ਆ ਕਬੂਤਰਾਂ 'ਚ ਭੈਣ ਦੇ।
ਇਹਨਾਂ ਦਾ ਕਾਹਦਾ ਪੈਸਾ?
ਬਾਜ਼ੀਆਂ ਛੱਡਿਆ ਕਰਾਂਗੇ, ਪੈਸਾ ਕਿਉਂ ਨਹੀਂ ਹੈਗਾ? ਮੈਂ ਭੈਣ ਚ ਗੱਟਿਆਂ ਦੇ ਗੱਟੇ ਭਰ ਦੂੰ, ਢੇਰ ਲਾ ਦੂੰ ਆਥਣ ਨੂੰ।
ਐ ਕੀ ਕਹੇ ਗੱਟੇ ਬੜੇ?
ਆਏ ਤੇ ਕੀਤਾ ਬਸ ਵੀ ਬਚਤ ਰਹਿ ਗਈ, ਬਚਤ ਰਹਿ ਗਈ।
ਹਾਂ, ਨੇੜੇ ਹੋ ਗਏ ਨੇ ਗੱਟੇ ਦੇ।
ਨੇੜੇ ਵਗ ਜਾਂਦੇ ਸੀ, ਮੈਂ ਹੱਥ ਪਾਈ ਜਾਂਦਾ ਸੀ ਏਸੀ ਨੂੰ।
ਅੱਛਾ ਅੱਛਾ।
ਤੁਰਿਆ ਹਿੰਮਤ ਨਾਲ ਹੁਣ।
ਤੁਰੇ ਆਉਣੇ ਆ ਤੇ ਇੱਕ ਕਿਹੜਾ ਤੁਰਿਆ ਜਾਂਦਾ ਭਰਾਵਾ, ਜੋ ਖਾਦਾ ਨਹੀਂ ਭੋਰਾ।
ਕੋਈ ਮਾੜੀ ਮੋਟੀ ਤਾਂ ਖਾਧੀ ਹੋਣੀ ਹੈ ਕੋਈ।
ਉਹ ਐਵੇਂ ਅੱਧਾ ਕੁ ਚਮਚਾ ਸੀ ਯਾਰ, ਤੜਕੇ ਉਹ ਕਾਗਜ਼ ਲਿਬੜਿਆ ਯਾਰ ਬਸ ਭੈਣ ਦੇ ਯਾਰ ਦਾ। ਉਹਦੇ ਨਾਲ ਕੀ ਹੁੰਦਾ ਡਰਾਈਵਰਾ ਯਾਰ?
ਤੈਨੂੰ ਤੂੰ ਲਿਆ ਕੇ ਕਿਉਂ ਨਹੀਂ ਰੱਖਦਾ ਬਾਪੂ?
ਉਹ ਲਿਆ ਕੇ ਭਰਾਵਾ ਪੈਸੇ ਨਹੀਂ ਹੁੰਦੇ, ਕਿਹੜਾ ਜੀ ਕਰਦਾ।
ਪੈਸੇ ਫਿਰ ਬੈਲ ਕਿਉਂ ਲਾਇਆ ਉਦੋਂ?
ਬਾਲ ਉਹ ਜਵਾਨੀ ਚ ਲੱਗ ਗਿਆ, ਉਦੋਂ ਕੰਮ ਕਰਦੇ ਸੀ ਬਾਹਲਾ।
ਤੂੰ ਲਿਆ ਕੇ ਮਾਇਆ ਰੱਖਿਆ ਕਰ ਆਪਦੀ, ਵੈਸੇ ਇੱਕ ਚਮਚਾ ਤੜਕੇ ਕੱਥ ਨੇ।
ਉਹ ਮੈਂ ਕਈ ਦਿਨ ਹੋ ਗਏ ਤੇ ਗੱਟਾ ਕਣਕ ਦਾ ਦਿੱਤਾ ਸੀਗਾ।
ਉਹਦਾ ਖਾਨ ਇੱਕ ਤਾਂ ਖਾਨੇ ਹੀ ਵਾਲੀ ਹੈ, ਮੈਨੂੰ ਪਤਾ ਹੈ।
ਇੰਨੀ ਕਿੰਨੀ ਕੁ ਖਾਨਾ ਯਾਰ ਮੈਂ, ਵੈਸੇ ਇੱਕ ਮੰਨ ਲਾ ਇੱਕ ਪੂੜੀ ਨਾਲ ਦੋ ਕੁ ਦਿਨ ਕੱਢਦਾ।
ਹਾਂ, ਬੋਰੀ ਖਾ ਜੇ ਤੂੰ ਆਥਣ ਨੂੰ, ਮੈਨੂੰ ਲੱਗਦੀ ਹੈ।
ਬੋਰੀ ਨਾ ਕਿਤੇ ਮਿਲਦੀ ਤਾਂ ਕੰਜਰ ਦਾ ਕੜਛੀ ਵੀ ਨਹੀਂ ਗੀ।
ਤੂੰ ਉਹਨਾਂ ਨੂੰ ਪੁੱਛਿਆ ਸੀ ਚੰਦ ਨੂੰ?
ਬੋਰੀ ਭਰਦਾ। ਉਹ ਪੁੱਛਿਆ ਹੀ ਆ, ਉਹ ਤਾਂ ਮੈਂ ਕਈ ਵਾਰੀ ਖਾ ਕੇ ਆਇਆ ਕਿ ਰਾਤ ਨੂੰ।
ਕਿਤੇ ਨਾ ਹੋਵੇ।
ਨਾ ਤਾਂ ਕਹਾਂ, ਉਹਦੇ ਕੋਲ ਤਾਂ ਹੁੰਦੀ ਆ।
ਟੈਲੀਫੋਨ ਕਰਿਆ ਸੀ?
ਟੈਲੀਫੋਨ ਨਹੀਂ ਕਰਿਆ, ਮੈਂ ਤਾਂ ਸੁੱਤੀ ਵਗ ਜਾਣਾ ਉਹਦੇ ਕੋਲੇ। ਮੈਂ ਤਾਂ ਆਪਦਾ ਵੀ ਵਗ ਜਾਨਾ ਗਾ।
ਚਲ ਆ ਜਾ ਫਿਰ, ਟਾਈਮ ਹੀ ਟਾਈਮ ਹੀ ਬਾਹਲਾ ਹੋ ਰਿਹਾ, ਬਾਹਰ ਪਤਾ ਨਹੀਂ ਖੋਲੂ ਕਿ ਨਾ ਖੋਲੂ।
ਉਹ ਨਸ਼ੇ ਵਾਲੇ ਬੰਦੇ ਨੂੰ ਨੀਂਦ ਨਹੀਂ ਆਉਂਦੀ ਹੁੰਦੀ।
ਹਾਂ, ਇਹ ਤਾਂ ਗੱਲ ਠੀਕ ਆ, ਬੈਠਾ ਹੀ
ਦਾਰੂ ਵਾਲਾ ਬੰਦਾ ਸੌ ਜਾਂਦਾ, ਭੁੱਕੀ ਵਾਲਾ ਨਹੀਂ ਸੌਂਦਾ ਹੁੰਦਾ ਰਾਤ ਨੂੰ।
ਬੈਠਾ ਹੀ ਰਹਿੰਦਾ, ਉਹਦਾ ਗੱਲਾਂ ਬਾਤਾਂ ਕਰੀ ਜਾਂਦਾ, ਕੋਈ ਇਧਰੋਂ ਆ ਗਿਆ ਉਹਦੇ ਕੋਲੇ, ਕੋਈ ਇਧਰੋਂ ਆ ਗਿਆ।
ਹਾਂ, ਬਸ ਰੌਣਕ ਲੱਗੀ ਰਹਿੰਦੀ ਆ। ਇੱਕ ਧੀ ਦੇ ਯਾਰ ਦੀ ਡਰਾਈਵਰਾ ਭਰਾਵਾ ਬਾਂਹ ਨੀ ਲੋਟ ਆਈ, ਦੋ ਤਿੰਨ ਨੂੰ ਦਿਖਾ ਲਈ ਯਾਰ।
ਅੱਛਾ, ਬਾਂਹ ਯਾਰ ਕਾਈ ਕਿਵੇਂ ਕਰੱਕਾ ਅੱਡੀ ਉੱਡੀ।
ਉਹਦੇ ਮੀਂਹ ਨਹੀਂ ਪਿਆ ਸੀ ਪਰਸੋਂ ਚੌਥੇ, ਉਹਦੇ ਤਿਲਕ ਕੇ ਡਿੱਗ ਪਿਆ ਯਾਰ ਹਨੇਰੇ ਚ ਭੈਣ ਦੇ ਯਾਰ ਦਾ।
ਅੱਛਾ, ਇਹ ਦਰਦ ਕਰਕੇ ਕੋਈ ਥੋੜੀ ਜਿਹੀ ਖਾਣੀ ਵੱਧ ਪੈਂਦੀ ਹੋਊ ਹਨਾ।
ਤੇ ਹੋਰ ਅੱਗੇ ਤਾਂ ਅੱਧੀ ਪੁੜੀ ਨਾਲ ਇੱਕ ਦਿਨ ਲੰਘ ਜਾਂਦਾ, ਹੁਣ ਭੈਣ ਦੇ ਯਾਰ ਦੀ ਪੁੜੀ ਵੀ ਮੁਕਾ ਜਾਂਦਾ ਯਾਰ।
ਚਲ ਆਇਆ ਦਿਖਾ ਫਿਰ।
ਨਾਲ ਪੰਜ ਸੱਤ ਦਰਦ ਵਾਲੀਆਂ ਗੋਲੀਆਂ ਤੇਰੇ ਕੋਲੇ ਕਾਹਦਾ ਪੜਦਾਗਾ।
ਇਹ ਬਾਂਹ ਵੀ ਵੇਖ ਲੈਂਦਾ ਇਹ ਹੱਥ।
ਬਾਂਹ ਦਾ ਕਿਹੜੀ ਜਾਣਦਾ ਯਾਰ, ਮੈਂ ਤਾਂ ਦੇਖਿਆ ਨੀ ਕਦੇ ਯਾਰ।
ਮੈਂ ਜਾਣਦਾ ਹੈ, ਮਾੜਾ ਮੋਟਾ ਜਾਣਦਾ, ਕਰ ਲੈਂਦਾ ਇਹ ਟੁੱਟਾ।
ਕਰ ਲੈਂਦਾ, ਦੇਖਿਆ ਤਾਂ ਹੈ ਹੀ ਨਹੀਂ ਭਾਈ ਕਦੇ ਕੋਈ।
ਹਾਂ, ਕਰ ਲੈਂਦਾ। ਵਿਖਾ ਦੀ ਯਾਰ, ਕੀ ਕਰਦੇ ਸੈੱਟ।
ਊਂ ਨਾ ਹਲਾ ਦੇ ਕੰਜਰਾਂ ਦਿਆ।
ਆਇਆ ਹੀ ਘਰ ਹੈ।
ਓਏ ਤੂੰ ਗੱਡੀ ਤੇ ਵਗ ਇੰਨਾ ਭਾਈ ਪਤਾ ਘੱਟ ਆ ਤੈਨੂੰ।
ਮੈਂ ਘੱਟ ਹੀ ਆਇਆ ਇੱਧਰ।
ਹਾਂ, ਪਿੰਡ ਚ ਆਉਂਦਾ ਨਹੀਂ ਨਾ।
ਕਿਉਂ ਇਹਨੇ ਦੋ ਤਿੰਨ ਘਰ ਹੈ, ਇੱਕ ਉਧਰ ਵੀ ਬਾਹਰ ਹੈ ਮੈਨੂੰ ਲੱਗਦੀ ਹੈ ਨਾ ਪਰਲੇ ਪਾਸੇ।
ਉਹਦੇ ਤਾਂ ਪਸ਼ੂਆਂ ਦਾ ਨੌਰਾ ਯਾਰ, ਉਹ ਪਸ਼ੂਆਂ ਵਾਲਾ ਉੱਧਰ ਤਾਂ ਪੈਂਦਾ ਤਾਂ ਇੱਧਰ ਹੀ ਆ।
ਹਾਂ, ਉਧਰ। ਚੱਲ ਮਾਰ ਬੋਲ, ਮਾਰ ਬੋਲ।
ਚੰਦ ਉਹ ਚੰਦ, ਇੱਕ ਤਾਂ ਧੀ ਦੇ ਯਾਰ ਦਾ ਕੂਲਰ ਜੇ ਕਿਹੜਾ ਸੁਣਨ ਦਿੰਦੇ ਆ ਯਾਰ।
ਹੋਰ ਦੂਰ ਪਿਆ ਹੋਊਗਾ ਹਨਾ।
ਡਰਾਈਵਰ ਬਾਹ ਵੀ ਭਰਾਵਾ ਚੱਸ ਚੱਸ ਕਰੀ ਜਾਂਦੀ ਆ ਉਹ।
ਚੱਲ ਹਟ ਜੂਗੀ, ਕੋਈ ਨਹੀਂ।
ਦੋ ਗੋਲੀਆਂ ਇਕੱਠੀਆਂ ਲੈ ਗਏ ਦਰਦ ਵਾਲੀਆਂ ਦੀਆਂ।
ਚੱਲ ਹਟ ਜੂ।
ਬੋਲ ਮਾਰ
ਤੂੰ ਹੀ ਮਾਰ ਭਰਾਵਾ, ਮੈਂ ਤਾਂ ਘੱਟ ਹੀ ਆਇਆ ਕਦੇ।
ਚੰਦ ਓਏ।
ਕੌਣ ਮਾਰਦਾ ਓਏ?
ਕਿਹੜਾ ਯਾਰ ਅੱਧੀ ਰਾਤ ਪਾਉਣ ਨੂੰ ਆ ਜਾਂਦਾ ਯਾਰ।
ਜੇ ਕਾਜਾ ਚ ਪਾਉਣ ਨੂੰ ਕੋਈ ਕੰਮ ਵਾਲਾ ਹੁੰਦਾ ਇਸ ਵੇਲੇ ਨਾ ਜਾਣੀ, ਕੋਈ ਢਿੱਲ ਮੱਠ ਜਾ ਕੇ ਜਾ।
ਉਹ ਢਿੱਲ ਮੱਠ ਨੂੰ 73 ਬਾਰਾਂ
ਉਹ ਨਹੀਂ ਉਹ ਗੱਲ ਕਰਦੇ ਆ, ਓਏ ਕਈ ਵਾਰੀ ਲੋੜ ਭੈਣ ਭਾਈ ਨੂੰ ਪੈ ਜਾਂਦੀ ਹੈ।
ਜਾਣਾ ਪਊ, ਮਸਾਂ ਬੈਠੇ ਸੀ ਯਾਰ।
ਹਮ ਮਸਾਂ ਨੂੰ ਬੜਾ ਥੱਕਿਆ ਸੀ, ਮਸਾਂ ਬੈਠੇ ਸੀ।
ਕਈ ਲਾਲਾ ਦੋ ਤਾਂ ਉਹਦੀ ਕਹਿ ਦਿੰਦਾ ਕਹੀ ਲੈ ਕੋ ਫਲਾਨਾ ਨੱਕਾ ਮੋੜ
ਹਾਂ, ਕਹੀ ਲੈ ਕੇ ਬੀੜੀ ਪੀ ਆਈ ਹੈ ਤੇ ਨਾਲੇ
ਬੀਬੀ ਆਈ
ਹੈ। ਫਿਰ ਉਹੀ ਗੱਲ ਮੈਂ ਉਹ ਗੱਲ ਕਰਦਾ, ਪਰਦੇ ਨਾਲ ਦੇਖ ਲਈ ਮੈਂ ਕੋਈ ਬੀੜੀ ਵਾਲਾ ਬੰਦਾ ਨਾ ਹੋਵੇ ਕਿਤੇ, ਬਾਸ ਨਾ ਤੂੰ ਹੈ ਅੰਦਰ ਬਾਹਰ ਦੇ।
ਮਾਰੀ ਦਾ ਭੁਕਾਈ।
ਤੈਨੂੰ ਤਾਂ ਕਾਹਨੂੰ ਕਹਿਣਾ, ਤੂੰ ਤਾਂ ਜਰਦਾ ਲਾਉਣਾ।
ਕਿਹੜਾ ਜਰਦਾ ਕਿੱਥੇ ਦੇਖਿਆ ਜਰਦਾ ਲਾਉਂਦੇ?
ਓਏ ਨਹੀਂ, ਮੈਂ ਕਿਹਾ ਪੁੱਛ ਰਿਹਾ ਹੂੰ, ਜਰਦੇ ਵਾਲਾ ਬੰਦਾ ਨਾ ਹੋਵੇ, ਕਈ ਵਾਰੀ ਮੈਂ ਕਿਹਾ ਅੱਖ ਚੁੱਡ ਕੇ ਕਲੀ ਪੈ ਜਾਂਦੀ ਹੁੰਦੀ ਆ।
ਕਿਹੜਾ ਓਏ?
ਲੈ ਕਿਹੜਾ ਓਏ, ਤੂੰ ਜੀ ਕਹਿ
ਓਏ ਮੇਰਾ ਗੁਰਦਿਆਲ ਆ,
ਕੀ ਕੰਮ ਆ ਬਈ?
ਉਹ ਬਾਹਰ ਤਾਂ ਖੋਲ ਦੇ ਯਾਰਾ।
ਬੋਲਣ ਦੀ ਨਹੀਂ ਪਤਾ।
ਕੰਜਰਾ ਕੀ ਪਤਾ ਕੋਈ ਹਥਿਆਰ ਰੱਖੀ ਬੈਠਾ ਹੂੰ।
ਨਹੀਂ ਨਹੀਂ, ਤੇਰੇ ਪਾਪੇ ਨੂੰ ਮਿਲਣਾ।
ਕਿਹੜਾ
ਉਹ ਤੇਰਾ ਤਾਇਆ ਗੁਰਦਿਆਲ ਆ ਯਾਰਾ।
ਗੁਰਦਿਆਲ?
ਹੋਰ
ਉਹ ਤਾਇਆ ਪੈਰੀ ਪੈਣਾ।
ਠੀਕ ਆ?
ਕਿਵੇਂ ਆਈ ਸੀ?
ਪੈਰੀ ਕੰਮ ਤਾਂ ਯਾਰ ਤੇਰੇ ਪਿਓ
ਹੋਰ ਜੋਰੇ?
ਕੀ ਹਾਲ ਆ ਡਰਾਈਵਰ ਜੀ?
ਤੱਕ।
ਵਧੀਆ ਹੀ ਵਧੀਆ।
ਕਿਵੇਂ ਆਈ ਸੀ?
ਓਏ ਕੰਮ ਆ ਹੈਗਾ ਕਰੀ ਆ
ਘਰੇ ਹੀ ਆ।
ਘਰੇ ਤੇ ਘਰੀ ਹੈ ਤਾਂ
ਤੇ ਚੱਲ ਫਿਰ ਮਿਲਿਆ
ਕਿਹਨੂੰ ਮਿਲਿਆ ਯਾਰ? ਆਈ ਧੱਕੇ ਨਾਲ ਵੜਦੇ ਤੁਰੇ ਆਉਣੇ।
ਉਹ ਤੇਰੇ ਪਿਓ ਤੱਕ ਆ।
ਉਹਦੀ ਬਾਂਹ ਦਾ ਦਰਦ ਕਰੀ ਜਾਂਦੀ ਆ, ਮਿਲਣਾ ਇਹਨੇ।
ਤੇ ਯਾਰ ਤੇ ਕੰਮ ਇੱਥੇ ਇਕੱਠੇ ਹੋਣੇ ਸੀ ਸਾਰੇ।
ਅੱਛਾ ਮੈਂ ਕਾਮਲਾ, ਤੂੰ ਸਿਆਣਾ ਵਾਲਾ।
ਓਏ ਆ ਵੇਖ ਯਾਰ, ਆ ਜਾ ਡਰਾਈਵਰਾ।
ਚੱਲ ਚੱਲ ਚੱਲ। ਅੱਜ ਕੱਲ੍ਹ ਲੈ ਮੁੰਡੇ ਉਹੀ ਨਹੀਂ ਕਰਨ ਦੇ, ਗੱਲ ਹੀ ਨਹੀਂ ਸੁਣਦੇ ਹਨਾ।
ਐ ਨੀ
ਬੋਲਦਾ ਦੇ ਕਿੱਡਾ ਵੈੜਾ ਯਾਰ ਹਨਾ।
ਲੋਲਾ ਧੀ ਜੋ ਤੈਨੂੰ ਤਾਂ ਵਿਆਹਿਆ ਨਹੀਂ ਗਿਆ।
ਕੀ ਕਹਿਣਾ ਤਾ?
ਆ ਸਾਰਾ ਦਿਨ ਤੋਂ
ਕਹਿੰਦਾ ਮੁੰਡੇ ਦੀ ਮਿੱਠੀ ਬਹੁਤਾ ਬੋਲੀ ਚੰਦ ਸੇ ਦੇ।
ਮੈਂ ਕਿਹਾ ਬੜਾ ਸਿਆਣਾ ਮੁੰਡਾ ਹੈ।
ਗੁੜ ਖਾਨਾ ਗੁੜ, ਗੁੜ ਖਾਨਾ ਮੈਂ।
ਹਾਂ, ਇਹ ਤਾਂ ਬੜਾ ਹਾਂ ਦੇਖੋ ਆ
ਗੁੜ ਨਾਲ ਵਾਹ ਵਾਹ ਮਿੱਠੀ ਆਵਾਜ਼ ਹੋ ਜਾਂਦੀ ਆ।
ਮਿੱਠੀ ਬਾਈ ਨੇ ਤੋਤੇ ਵਾਂਗੂ ਬੋਲਣ,
ਭਗਤਾ ਤੋਂ ਹੋਣ ਤੇਰੇ ਵਰਗੇ
ਹਾਂ।
ਤੋਤੇ ਵਾਂਗੂ ਬੋਲਣ ਲੱਗ ਜਾਂਦਾ ਬੰਦਾ, ਮਿੱਠੀ ਬਾਈ ਹੁੰਦੀ ਹੈ।
ਜਮਾ ਮਸਿਆ
ਹੋਰ
ਉਹ ਸੀ ਉਹ ਕਿਹੜੇ ਨੇ?
ਗੁਰਦਿਆਲ ਤਾਂ ਆਇਆ।
ਆ ਰਾ ਰਾ ਰਾ।
ਉਹ ਤਾਇਆ,
ਹੋਰ ਬਈ ਸਤਿ ਸ੍ਰੀ ਅਕਾਲ।
ਹੋਰ ਬਾਈ ਚੰਦ,
ਉਹ ਤਾਇਆ
ਵਧੀਆ ਵਧੀਆ, ਹੋਰ ਬੇਟੇ?
ਵਧੀਆ ਹੀ ਵਧੀਆ।
ਆਇਆ ਚਾਇਆ ਭਾਈ
ਮੈਂ ਤਾਂ ਜੀ ਸੌਣਾ ਗਿਆ ਹੋਵੇ ਕੋਈ।
ਨਾ ਇਹ ਤਾਂ ਗੱਲਾਂ ਹੀ ਕਰੀ ਜਾਂਦੇ ਸੀ, ਕਿਵੇਂ ਆਉਣੇ ਹੋ?
ਉਹ ਬਹਿ ਜਾ ਜਰਾ ਤੂੰ ਵੀ
ਹੋਰ ਸਾਰੇ
ਬੈਠੇ ਬੈਠੇ
ਬਹਿ ਜਾ, ਬਹਿ ਜਾ।
ਪਰਿਵਾਰਾਂ ਚ ਖੈਰ ਸੁੱਖ?
ਵਧੀਆ ਵਧੀਆ, ਤੂੰ ਦੱਸ।
ਹਾਂ ਵਧੀਆ ਭਰਾਵਾ।
ਆਏ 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 ਆਏ।
ਕਿਵੇਂ ਇਹ ਵਾਲਾ ਤੰਗ ਜਿਹੀ ਹੋਈ ਜਾਂਦਾ?
ਬਸ ਹੁਣ ਬੈਠੇ ਸੀ।
ਅੱਛਾ, ਉਹ ਵੇਖੀ ਬਾਂਹ ਨਾ ਦਿਖਾ ਦੀ ਓਏ,
ਹਾਂ,
ਇਹ ਤੰਗ ਵਾਲਾ ਹੈ।
ਬਾਂਹ ਨਾ ਦਿਖਾ ਦੀ ਭਰਾਵਾ,
ਇਹ ਕੀ ਗੱਲ ਬਣੀ ਹੋਏ?
ਚੀਸਾਂ ਪਈ ਜਾਂਦੀਆਂ।
ਠੇਕੇਦਾਰ ਨੇ ਕੁੱਟਿਆ?
ਠੇਕੇਦਾਰ ਨੇ ਕਾਹਨੂੰ ਤੇ ਮੀਂਹ ਪਿਓ ਤੇ ਤਿਲਕ ਕੇ ਡਿੱਗ ਪਿਆ।
ਮੈਂ ਤਾਂ ਕਿਉਂ ਠੇਕੇ ਵਾਲਿਆਂ ਨੇ ਕੁੱਟਿਆ, ਪੈਸੇ ਦੇਣੀ ਧਾਰ।
ਐਵੇਂ ਠੇਕਾ ਮੈਂ ਪੀਂਦਾ ਨਹੀਂ ਖਾਂਦਾ ਨਹੀਂ ਯਾਰ,
ਸਾਰਾ ਪੀਂਦੇ ਜਾਂਦੇ, ਜਿਹਦੇ ਰਿਸ਼ਤੇਦਾਰ ਆਏ ਉਹਦੇ ਲਿਆਇਆ ਨਹੀਂ।
ਉਹ ਤਾਂ ਰਿਸ਼ਤੇਦਾਰ ਨੂੰ ਲਿਆ ਕੇ ਦਿੱਤੀ ਆ, ਫਿਰ ਮੈਂ ਤਾਂ ਨਹੀਂ ਪੀਂਦਾ। ਹਾਂ
ਤੂੰ ਤਾਂ ਕਾਹਨੂੰ, ਛੋਟੇ ਤਾਂ ਕੋਈ ਊਂ ਵੀ ਨਹੀਂ ਪੀਂਦਾ ਘਰੇ ਵੀ।
ਲੈ ਰਿਸ਼ਤੇਦਾਰ ਨੂੰ ਤਾਂ ਲਿਆ ਕੇ ਦੇਣੀ ਪੈਂਦੀ ਆ ਬਈ।
ਕਿਉਂ ਮੇਰੇ ਸਾਲੇ
ਸਹੀ ਗੱਲ ਹੈ।
ਫੇਰ
ਪੀਣੀ ਆਪ
ਨਹੀਂ, ਉਹਦੇ ਚਿੱਕੜ ਜਾ ਸੀ ਤਾਂ ਹੀ ਕਹਿੰਦਾ ਡਿੱਗ ਪਿਆ।
ਹਾਂ ਹਾਂ ਪਾਪਾ ਓਏ,
ਰਿਸ਼ਤੇਦਾਰ ਦਾ ਨਾ ਉਹ।
ਨੇਰੇ ਚ ਡਿੱਗ ਪਿਆ।
ਬੰਨ ਰੱਖਿਆ ਹੋਇਆ ਨਾ ਤਾਂ ਵੜਦੀ ਨਹੀਂ ਦਾਰੂ, ਵੜਦੀ ਨਹੀਂ ਨਾ ਤਾਂ ਬੰਨ ਰੱਖਿਆ ਹੋਇਆ।
ਹਾਂ ਹਾਂ, ਕਹਿੰਦਾ ਬੰਨ ਨਾ ਦਾਰੂ ਵੜਦੀ।
ਕੀ ਹੈਗਾ ਨਾ ਭਰਾਵਾ, ਲੋਟ ਨਹੀਂ ਆਉਂਦੀ ਚੰਦ ਯਾਰ, ਉਹਦਾ ਦਿਨੇ ਖਾ ਲੈਣੇ ਨਾ ਚਮਚੇ ਦਾ ਕਰਕੇ।
ਹਾਂ, ਪਰ
ਤੈਨੂੰ ਸਹੀ ਦੱਸਾਂ ਗੱਲ ਅਸਲ।
ਬਾਕੀ ਬਾਕੀ ਜੇ ਕੋਈ ਮੁਫਤ ਪਿਆ ਫਿਰ ਤਾਂ ਕੀ ਡਰ ਆ?
ਨਾ ਨਾ ਭਰਾਵਾ, ਛੱਡੀ ਹੋਈ ਆ, ਐਵੇਂ ਨਾ ਨਾ ਲੈ
ਲੈ ਤਾਇਆ ਹੁਣੇ ਮੈਨੂੰ ਉਠਾ ਕੇ ਲਿਆਇਆ ਯਾਰ।
ਕਿਵੇਂ ਹੋਏ?
ਨਸ਼ਾ ਹੈ ਹੀ ਨਹੀਂ ਇਹਦੇ ਕੋਲੇ, ਮਰੀ ਜਾਂਦਾ ਹੈ।
ਛੱਡਤਾ ਯਾਰ ਪਹਿਲਾਂ।
ਕੀ ਨਸ਼ਾ ਹੈ ਨਹੀਂ?
ਹਾਂ। ਨਾ।
ਚਲੋ ਭਾਈ, ਫਿਰ ਆਪਣੇ ਤਾਂ ਕੀ ਸਾਰਾ, ਮੇਰੇ ਕੋਲ ਤਾਂ ਮੁੱਕਿਆ ਪਿਆ। ਮੈਂ ਤਾਂ ਮਰੀ ਜਾਣਾ, ਰੁੱਗ ਨਿਕਲ ਜਾਂਦੇ।
ਅੱਛਾ।
ਮੇਰੇ ਤਾਂ ਮੁੰਡਾ ਵੀ ਬੈਠਾ ਵਿਚਾਰਾ।
ਤੂੰ ਐ ਕਰ
ਹੂੰ।
ਦੇ ਯਾਰ, ਇੱਕ ਤਾਂ ਤੋੜਾ ਤੰਬੀ ਬਾਹਲੀ ਲੱਗ ਰਹੀ ਆ ਭਰਾਵਾ, ਪੁੱਛਣਾ ਮੈਨੂੰ ਲੱਗਦਾ ਮੇਰੀ ਜਾਨ ਨਿਕਲੂ ਯਾਰ।
ਬੜੀ ਮੰਗ ਮਾਂ ਮੇਰੇ ਤਾਂ ਕੀ ਸਾਰੇ ਮਗਰੋਂ ਨਹੀਂ ਆ ਰਿਹਾ ਮਾਲ, ਮੇਰੇ ਤਾਂ ਆਪ ਨਹੀਂ।
ਚੰਦ ਕਿਵੇਂ ਕਰ ਭਰਾਵਾ, ਭਾਈ ਬਣ ਕੇ ਮੈਨੂੰ ਇੱਕ ਕੌਲੀ ਧਾਰੀ ਦੇ ਦੇ, ਮੇਰਾ ਰਾਤ ਲੰਘ ਜੂ, ਤੜਕੇ ਮੈਂ ਇਹਦਾ ਲਿਆਉਂ ਤੇਰੀ ਨਾਲ ਕੌਲੀ ਮੋੜ ਜੂ।
ਇਹ ਕੌਲੀ ਧਾਰੀ ਦੇ, ਕੌਲੀ ਕਿੱਥੇ ਧਾਰੀਆਂ ਜੇ ਇਹਨੂੰ ਕਮਲਾ, ਕੌਲੀ ਜੋ 2000 ਦੀ ਭੁੱਖੀ ਪਈ ਜੇ
ਕੌਲੀ ਖਾਂਦਾ
ਹਾਂ, ਕੌਲੀ ਖਾ ਜਾਂਦਾ।
ਕੌਲੀ।
ਐ ਨਾ ਕਰ ਭਾਈ ਬਣ ਕੇ, ਇੱਕ ਬਾਂਹ ਦਰਦ ਕਰੀ ਜਾਂਦੀ ਆ, ਦੋ ਖਾ ਕੇ ਆਇਆ ਉਹ ਹੱਡ ਪੈਰਾਂ ਦੀਆਂ ਗੋਲੀਆਂ।
ਉਹ ਠੀਕ ਆ, ਸਾਰਿਆਂ ਨਾਲ ਸਿਰਾ ਨੇ।
ਉਹ ਹੋਰ ਕੀ ਹੈ ਯਾਰ, ਨਹੀਂ ਤਾਂ ਬਾਂਹ 'ਚ ਦਰਦ ਠੀਕ ਹੋ ਜੂ, ਨਾਲੇ ਮੈਂ ਮਾੜੇ ਮੋਟੇ ਹੱਡ ਸੰਡੇ ਜਾਣਗੇ।
ਹੈ ਪਾਪਾ ਓਏ, ਇਹ ਤਾਂ ਲਿਮਟ ਹੀ ਕੁਛ ਨਹੀਂ ਫਿਰ, ਕੌਲੀ ਖਾਂਦਾ ਤਾਂ।
ਉਹ ਕਿਉਂ ਓਏ? ਉਹ ਕਹਿਣ ਚਾਹੀਦਾ ਜਾਂਦਾ ਖਾਂਦੇ ਦਾ ਬਾਲੀ ਆ।
ਨਾ ਨਾ ਬਾਹਲੀ ਕਾਹਨੂੰ ਖਾਂਦੇ ਆ ਯਾਰ।
ਹਾਂ
ਕੌਲੀ ਤਾਂ ਦੋ ਚਾਰ ਡੰਗਾਂ ਚ ਖਾਂਦਾ ਹੈ।
ਹਾਂ ਉਹਦਾ
ਹਾਂ ਹਾਂ, ਦੋ
ਆਹ ਗੱਲ ਹੈ।
ਧਾਰੀ ਲੈਣ ਆਏ ਸੀ ਯਾਰ।
ਉਹ ਦਿਸੀ ਜਾਂਦਾ।
ਹਾਂ, ਇੱਥੇ ਭੈਣ ਦੀ ਉਹਦੀ ਫੈਕਟਰੀ ਲੱਗੀ ਹੈ
ਨਹੀਂ ਸ਼ੇਰਾ ਸਾਡਾ ਚੱਲਦਾ ਧਾਰ ਸੁਧਾਰ ਮੈਂ ਇੱਥੋਂ ਵੀ ਲਿਆਉਂਦਾ।
ਇਹਨਾਂ ਦੀ ਹੈਗੀ ਹੈ
ਮੈਂ ਕਦੋਂ ਲਿਆਂਦਾ ਸਾਡੇ
ਇੱਥੇ ਨਾ ਬਈ ਨਸ਼ੇ ਨੁਸ਼ੇ ਵਾਲੀ ਗੱਲ ਕਰਿਆ
ਉਹ ਮੈਂ ਤੋਂ
ਘਰ,
ਕਰੋ।
ਗਲਾਸ ਨਹੀਂ ਲਿਆਇਆ ਸੀ ਕਿਉਂ ਪਿੱਛੇ ਜੇ ਜੋ ਸਾਡੇ ਰਿਸ਼ਤੇਦਾਰ
ਸਾਡੇ ਘਰੇ ਉਂਗਲਾਂ ਲਈ ਨਾ ਗਲਾਸ।
ਮੇਰੀ ਗੱਲ ਸੁਣ ਲੈ ਪਾਪਾ,
ਆਇਆ ਸੀਗਾ।
ਕੀ ਆ?
ਏਦੂ ਬਾਅਦ ਬੰਦੇ ਜੇ ਨਾ ਬੁਲਾਈ, ਮੇਰਾ ਰਿਸ਼ਤਾ ਵੀ ਨਹੀਂ ਹੁੰਦਾ। 20 ਬੁਲਾ ਲਏ ਏਦੂ ਪਹਿਲਾਂ ਯਾਰ।
ਇਹਨੂੰ ਲੈ ਰਿਸ਼ਤੇ ਦੀਆਂ ਕਲਕ ਤੇਰੇ ਬੰਦੇ ਮਰਨ ਨੂੰ ਤਿਆਰ ਆ।
ਉਹ ਨਾ ਭਾਈ ਰਿਸ਼ਤੇ ਵੀ ਹੋ ਜਾਣਗੇ, ਰਿਸ਼ਤੇ ਦਾ ਤਾਂ ਯਾਰ
ਰਿਸ਼ਤਾ ਹੀ ਕਰਾ ਦਿਆਂਗੇ, ਕੋਈ ਗੱਲ ਨਹੀਂ, ਮੁੰਡਾ ਕਰਾ ਦੇ।
ਰਿਸ਼ਤੇ ਦਾ ਟੈਵਰਾ,
ਗੱਲ ਪੱਕੀ ਆ, ਮੇਰਾ ਰਿਸ਼ਤਾ ਲੈ ਕੇ ਆਇਆ।
ਕਿੱਡਾ ਸੋਹਣਾ ਕਬੂਤਰ ਵਰਗਾ ਮੁੰਡਾ ਯਾਰ।
ਰਿਸ਼ਤੇ ਤਾਂ ਵੀ ਫਿਰਦੇ ਮਗਰ, ਪਰ ਮੇਰਾ ਫਿਰ ਢਿੱਡ ਮੱਚਦਾ ਨਾ ਜਾਣੀਏ ਮੈਂ ਤੇਰੀ ਮਾਂ ਆ ਗਈ ਜਾਊ ਕਿਤੇ।
ਅੱਛਾ।
ਉਹ ਡਰਾਈਵਰ ਇਹੀ ਨਹੀਂ ਹੋਣ ਦਿੰਦਾ, ਕਹਿੰਦਾ ਮੇਰਾ ਕਰਾ ਪਹਿਲਾਂ, ਕਿੱਥੋਂ ਕਰਾ ਦਿੰਦਾ
ਸਹੀ ਗੱਲ ਹੈ।
ਨਹੀਂ ਉਹ ਗੱਲ ਕਰ।
ਡੋਲਾ ਯਾਰ, 50 ਸਾਲ ਦਾ ਹੋ
ਹੈ ਓਏ
ਨਹੀਂ
ਰਿਹਾ ਉਹ 60 ਦਾ।
ਜਵਾਕ ਦਾ ਕੰਜਰ ਦਾ ਕਰਾ ਲੈ, ਤੂੰ ਖੜੀ ਦਾ ਨੀਗਾ।
ਤੈਨੂੰ ਕੀ ਹੈ ਹੁਣ?
ਓਏ ਉਹ ਗੱਲ ਕਰਦੇ ਨਾ ਜਾਣੀਏ ਕੋਈ ਬੁੜੀ ਮੇਰੇ ਨਾਲ ਕਰੇ ਵਾਪਰਾ ਲੈ ਨਾ ਜਾਣੀਏ।
ਗੱਲ ਕਰਦੇ ਆ ਨਾਲੇ
ਜੇ ਕਿਉਂ ਕਿਉਂ
ਆ ਬੜਾ ਸੋਹਣਾ ਲੱਗਦਾ।
ਨਹੀਂ।
ਦੇਖ ਸ਼ਰਮ ਨਹੀਂ ਮੰਨਦਾ ਕੰਜਰਾ,
ਦੇਖ ਦੇਖ ਤੈਂ ਓਏ, ਇਹਨੂੰ ਆਇਆ, ਮੇਰੀ ਗੱਲ ਸੁਣ, ਹੱਥ ਮਚਾਉਂਦਾ ਕਦੇ ਰੋਟੀਆਂ ਖਾਂਦਾ ਹੈ, ਇਹਨੂੰ
ਇਹਦਾ ਗੱਲ ਹੀ ਆ।
ਇਹਦੇ ਜਵਾਕ ਦਾ ਗਲ ਘੁੱਟ ਦੇਉਂ
ਆਇਆ ਨਹੀਂ ਵੀ ਮੇਰਾ ਰਿਸ਼ਤਾ ਕਰਾਦਾ ਵਧੀਆ, ਬਹਿ ਕੇ ਖਾਵੇ ਨਜ਼ਾਰੇ
ਹਾਂ
ਨਾ ਭਾਈ।
ਲਊ।
ਛੇੜਾ ਤੇਰੀ ਉਮਰ ਆ ਰਿਸ਼ਤੇ ਲੈਣ ਵਾਲੀ,
ਹਾਂ,
ਤੇਰੀ ਹੈ, ਤੈਨੂੰ ਹੋਣ ਹੀ ਨਹੀਂ ਦਿੰਦਾ ਵੇਲਾ।
ਇਹ ਤਾਂ ਧੱਕਾ ਕਰਦਾ ਮੇਰਾ।
ਇਹੀ ਨਹੀਂ ਹੋਣ ਦਿੰਦਾ, ਇਹੀ ਨਹੀਂ ਹੋਣ ਦਿੰਦਾ।
ਇਹ ਕਹਿੰਦਾ ਮੇਰਾ ਹੋਵੇ ਪਹਿਲਾਂ,
ਤੂੰ ਦੋ ਰਿਸ਼ਤੇਦਾਰ ਸੱਦ ਕੇ ਗੱਲ ਕਰ।
ਰਿਸ਼ਤੇ ਦਾ ਤੜਕੀ ਸਾਦਾ ਮੈਂ ਭੈਣ ਦਾ।
ਕਾਹਦੀ ਗੱਲ ਕਰੇ ਜਬਾਰਾਂ ਤੇ ਮਰੂਆਂ ਉਂਗਲਾਂ ਲਈ ਜਾਣਾ ਠੂਠੇ
ਇਹ ਕਾਹਦੀਆਂ ਉਂਗਲਾਂ
ਤੇਰੇ
ਮੈਂ ਕਿੱਥੇ
ਤੂੰ ਆਪੀ ਰਸ ਭਾਲਦਾ
ਨਾਨਕਿਆਂ ਨੂੰ ਬੁਲਾ ਲਾ।
ਅੱਧੀ ਰਾਤ ਨੂੰ ਚੱਲਿਆ ਤੂੰ।
ਸਿਵਿਆਂ ਚ ਲੱਤਾਂ ਹੋਈਆਂ ਕੰਜਰ ਦਾ, ਰਾਮ ਰਾਮ ਕਰ ਲਾ ਤੂੰ ਗਲਤ ਪਾਸੇ ਸਾਰਾ
ਮੈਂ ਉਹਦੇ ਮਰੇ ਕਹਿਣਾ, ਮੈਂ ਕੀ ਕਰਨਾ, ਮੈਂ ਤਾਂ ਮੁੰਡੇ ਮਰੀ ਕਹਿਣਾ
ਮੈਂ ਮੇਰੇ ਮਾਮੇ ਨੂੰ ਬੁਲਾਉਣਾ ਤੜਕੀ,
ਤੂੰ ਮੁੰਡਾ ਕਰਾ ਲੂ। ਹਾਂ ਮਾਮੇ ਨੂੰ ਸੁਣੀ ਤੇਰੇ
ਹਾਂ, ਤੇਰੇ ਮਾਮੇ ਨੂੰ ਸੱਦ
ਤੜਕੀ ਬੁਲਾਉਣਾ ਮੇਰੇ
ਨੂੰ ਭਾਈ, ਉਹ ਪਾਊਦਾ ਵਾ
ਨਾ ਛਿੜੇ ਤਾਂ
ਮਾਮੇ ਨੂੰ ਮੈਂ।
ਜਾਂ ਤੇਰੀ ਭੂਆ ਨੂੰ
ਕਮਲਿਆ
ਵੀ ਆਹ ਗੱਲ ਆਏ ਆ।
ਸੱਦੀ।
ਨਾ ਬੇਟੇ।
ਸਾਰਿਆਂ ਨੂੰ ਸੱਦੂ, ਕਰਦਾ ਫੋਨ ਤੜਕੇ,
ਹਾਂ ਇਕੱਠ ਕਰ ਇਕੱਠ।
ਨਹੀਂ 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 ਬੇਟੇ ਜੋੜੇ, ਇਹ ਤਾਂ ਕਮਲੇ ਛਿੜੇ ਨਾ ਮਗਰ ਨਹੀਂ ਲੱਗੀ ਦਾ ਹੁੰਦਾ।
ਐ ਨਹੀਂ ਲੋਟ ਆਉਂਦਾ ਨਾ ਇਹ। ਹਾਂ ਹਾਂ ਹਾਂ, ਤੂੰ ਸਿਆਣਾ ਵਿਚਾਲੇ ਬੈਠਾ।
ਹਾਂ ਤੂੰ ਛਾਇਆ ਪੜ੍ਹਿਆ ਲਿਖਿਆ
ਹਾਂ,
ਸਾਰਿਆਂ ਨੂੰ ਬੁਲਾ ਲਾ ਰਿਸ਼ਤੇਦਾਰਾਂ ਨੂੰ
ਮੁੰਡਾ
ਸਾਰਿਆਂ ਨੂੰ ਇਕੱਠੇ ਕਰੂੰ ਤੜਕੇ।
ਬੁਲਾ ਕੇ ਦੇਵਾਂ ਕਿ ਛੱਡੂ ਇਹ?
ਵੀ ਆਹ ਗੱਲ ਆਏ ਆ ਵੀ ਨਹੀਂ ਹੋਣ ਦਿੰਦੇ।
ਉਹਦੀ ਬਾਂਹ ਦਿਖਾਈ ਨੌਰਾ ਹੋ ਜਾ, ਗੋਡੇ ਮਰੀ ਜਾਂਦਾ ਯਾਰ।
ਓਏ ਪਰੇ ਨੂੰ ਹੋ ਜਾ ਮੜਾ ਜਿਹਾ ਯਾਰ, ਹੁੱਜ ਮਾਰਦਾ ਬਿੰਦੇ ਝੱਟੇ।
ਮੈਨੂੰ ਕੀ ਪਤਾ,
ਹੋਰ ਜਰ ਇੱਕ ਤਾਂ ਪਹਿਲੀ ਬਿਵਸਥਾ ਚ ਬੰਦੇ
ਇਹ ਤਾਂ ਮੁਸ਼ਕਲ ਹੀ ਵੱਜੇ।
ਨਾ ਉਹ ਆਦਾ ਸੀ ਡਾਕਟਰ ਯਾਰ, ਉਹ ਕਹਿੰਦਾ ਕੱਚਾ ਪਲਾਸਟਰ ਲਾਉਂਗਾ ਪਹਿਲਾਂ, ਫਿਰ ਉਹ ਤੋਂ ਪੱਕਾ ਲਾਉਂਗਾ।
ਕੱਚਾ
ਉਹ ਕਹਿੰਦਾ ਮਹੀਨੇ ਦਾ ਬੰਨਣ ਹੋਊਗਾ। ਫਿਰ ਮੈਂ ਕਿਹਾ ਵੀ ਲਈ ਫਿਰਦੇ ਆ ਯਾਰ, ਚਮਚਾ ਵੱਧ ਖਾ ਲਿਆ ਕਰਾਂਗੇ।
ਇਹ 40 ਦਿਨਾਂ ਦਾ ਬੰਨਣ ਕਰ ਦਿਆ ਸਰਦਾਰ ਜੀ ਪੱਕਾ ਲਾ ਕੇ।
40 ਦਾ ਕਰਦੇ ਆ ਤੇ ਐ ਵੱਜ ਜੇ ਚਮਚਾ ਵਧਾ ਦਿਆ ਕਰਾਂ ਰੋਜ਼ ਇੱਕ।
ਹਾਂਜੀ ਹਾਂ ਫੇਰ ਤਾਂ ਪਜਾਮਾ ਕੋਕੀ ਲੱਗ ਜਾਣਗੇ ਗੱਲ।
ਚਮਚਾ ਵਧਾ ਗਿਆ ਤਾਂ ਇੱਥੇ ਨਾ ਜੁੜਦੀ ਐਂ ਲੈ ਕੇ ਫਿਰਦਾ ਰਿਹਾ ਕਿਰੇ।
ਫਿਰ ਤਾਂ ਮਾਂ ਦਾ ਪੁੱਤ ਜਿਵੇਂ ਫੈਵਿਕ ਜਾ ਲੱਗਦਾ
ਅੱਗੇ ਬੜੀ ਖਾਂਦਾ ਪ੍ਰਾਹੁਣਾ,
ਸੇਵੀਆਂ
ਆਏਂ ਜਾ
ਹਾਂ,
ਖਾ ਲਾਂਗੇ ਓਏ ਹੱਥੀ ਵੱਟੀਆਂ ਹੈ ਜਾਂਦੋ, ਹੱਥੀ ਵੱਟੀਆਂ ਸੇਵੀਆਂ
ਆਏਂ ਜਾ ਲੱਗੂ ਉੱਥੇ। ਹੈਂ
ਅੱਗੇ ਥੋੜਾ
ਖਾ ਲਾਂਗੇ
ਸੇਵੀਆਂ ਤਾਂ ਭੈਣ
ਉਹ ਵੀ ਠੀਕ
ਅੱਗੇ ਥੋੜਾ ਜਿਹਾ ਲਿੱਸਾ ਹੈ ਨਾ,
ਤੌੜੇ ਤੇ ਬਿਠਾ ਲਾਂਗੇ ਯਾਰ।
ਹਾਂ ਲੱਥਾ
ਉਹ ਡਰਾਈਵਰਾ ਬਾਂਹ ਭਰ ਜਾਂਦੀ ਆ।
ਸੇਬ ਨਾ ਖਾਣ ਭਰ ਜੇ।
ਮੱਟ ਜਿੱਡਾ ਦਾ ਤੇਰਾ ਢਿੱਡ ਹੋ ਜਾ।
ਨਾ
ਹਾਂ, ਜੇ ਪਾ ਲਿਆ ਸ਼ਰਾ ਫਿਰ
ਲੈ ਬਾਈ ਯਾਰ ਚੰਦ ਕਹਿ ਦੇ
ਕੀ ਬੋਲ
ਲਿਆ ਦੇ,
ਯਾਰ, ਦੇ ਦੂਗਾ ਭੋਰਾ ਯਾਰ।
ਲਿਆ ਜੇ ਯਾਰ ਪੂਰਾ ਕੀ ਦੇ ਦੂ ਪੂਰਾ ਭੁੱਕੀ ਨਹੀਂ ਹੈ ਉਹ ਤਾਂ
ਆ ਭੁੱਕੀ ਦੀ ਗੱਲ ਕਰਦਾ, ਹੋਰ ਮੈਂ ਕੀ ਆਖਿਆ ਯਾਰ।
ਇਹਦੀ ਜਾਨ ਨਿਕਲ ਜੂ, ਮਰ ਜੂ ਅੱਜ।
ਦੂਜੇ ਹੋਣਗੇ।
ਉਹ ਘੋਗੇ ਨਹੀਂ ਭਰਾਵਾ, ਉਹ ਤਾਂ ਮੇਰਾ ਦਿਮਾਗ ਚੱਕ ਦੇਣਗੇ।
ਉਹੀ ਆ ਭਰਾਵਾ ਪੁੱਕੜ ਪੱਕੜ ਹੈ ਨਹੀਂ।
ਲਿਆ ਦੇ ਛੇਰਾ ਜੋਰੇ।
ਕੱਲ ਸੁਣ ਲੈ, ਤਾਂ ਇੱਕ ਲਿਆ ਤਾਂ ਦਿੰਨਾ, ਅੱਜ ਤੇਰਾ ਡੰਗਾ ਲਾ ਨੇ ਦੂਗਾ ਆਪਦਾ ਹੱਲ ਆਪੇ ਕਰੀ, ਠੀਕ ਹੈ?
ਹਾਂ ਅੱਜ ਦੀ ਰਾਤ ਲੰਘਾ ਦੇ ਮੇਰੀ ਵੈਸਾ, ਮੈਨੂੰ ਨਾ ਨੀਂਦ ਨਹੀਂ ਆਉਂਦੀ, ਹੋਰ ਕੋਈ ਨਹੀਂ।
ਹਾਂ,
ਆ ਵੀ ਲਿਆ ਕੇ ਰੱਖਿਆ,
ਇਹਨੂੰ ਤੁਸੀਂ ਹੋਰ ਉਂਗਲਾਂ ਲਾਈ, ਇਹਨਾਂ ਦਾ ਮਸਾ ਛਡਾਉਣਾ ਹੈਗਾ, ਇਹ ਹੋਰ ਖਾਂਦਾ ਫਿਰ। ਮੈਂ ਤਾਂ
ਨਾ ਨਾ ਐਸ ਉਮਰ ਚ ਨਾ ਛੁਡਾ ਦੀ
ਗੱਪ ਨਹੀਂ ਮਾਰਦਾ, ਮੈਂ ਤਾਂ ਇਹਨੂੰ ਵੀ ਨੀ ਦਿੱਤੀ, ਮੰਗੀ ਜਾਂਦਾ ਕਦੋਂ ਦਾ।
ਕੰਟਰੋਲ ਕਰ ਰੱਖਿਆ।
ਕਮਲੇ, ਪਾਸਾ ਕਰ ਜੂ, ਦਰੰਗ ਹੋ ਜੂਗਾ, ਹੁਣ ਨਾ ਛੁਡਾ ਦੀ ਕਿਤੇ।
ਪੂਰਾ ਪੂਰਾ ਕੰਟਰੋਲ ਕਰ ਰੱਖਿਆ ਮੈਂ, ਐ ਨਹੀਂ ਹੋਣ ਦਿੰਦਾ।
ਆਦੇ ਗੁਰਦਿਆਲ ਮੁੰਡੇ ਨੇ ਪੂਰਾ ਉਹ ਆਪ ਦਿੰਦਾ ਲਿਆ ਕੇ ਮਿਣ ਕੇ।
ਐਤਕੀ ਲਿਆਉਣਾ ਤਾਂ ਨਾ ਰਿਸ਼ਤਾ ਦੇਖ ਲਿਆ ਆਪਣਾ ਕੋਈ ਵਧੀਆ ਜਿਹਾ।
ਚੰਗਾ ਚੰਗਾ, ਲਿਆ ਦੇ ਯਾਰ।
ਕੋਈ ਨੀ, ਕੋਈ ਨੀ, ਤੇਰਾ ਕਰਾ।
ਐਤਕੀ ਲਿਆਉਣਾ, ਉਹਦਾ ਆਪੇ ਹੱਲ ਕਰੀ ਭਰਾਵਾ ਦੂਆ ਤਾਂ।
ਦਾ ਗੁਰਦਿਆਲ ਇਹਦਾ ਕੋਈ ਕਰਾ।
ਚੰਗਾ। ਦੋ ਉਂਗਲਾਂ ਨਹੀਂ ਪਈਆਂ ਓਏ।
ਕਾਇਆਂ
ਉਂਗਲਾਂ ਗੋਲੀਆਂ।
ਉਂਗਲੀਆਂ।
ਹਾਂ, ਪੈ ਜਾਏ, ਲੈ ਕੇ ਪੈ ਜਾਗੇ ਨਾਲੇ ਨੀਂਦ ਆ ਜੂ ਯਾਰ।
ਉਹ ਉਹ ਨਹੀਂ, ਉਹ ਨਾ ਲਈਓ ਕੰਜਰ ਦਾ ਮੂੰਹ ਤੇ ਮੱਖੀਆਂ ਬੜੀ ਜਾਣੀਆਂ, ਛੋਟੇ ਦੀ ਬੋਤਨੀ।
ਉਹ ਰਾਤ ਨੂੰ ਯਾਰ, ਰਾਤ ਲੰਘ ਜੂ, ਨੀਂਦ ਆ ਜੂਗੀ ਸੌਖੀ।
ਆਜੂ ਨੀਂਦ ਕੀ ਮਈਆਂ ਲਾਉਣੀਆਂ, ਆਜੂ ਨੀਂਦ।
ਤੇ ਤੂੰ ਵੀ ਖਾ ਕੇ ਝੂਲੀ ਜਾਂਦਾ।
ਚਾਹ ਬਣਾ ਲਈ ਤੇ ਬਸ ਖਾ ਕੇ ਤੇ ਆ ਕਰਾ ਗਈ ਪਿਆ ਲਈ।
ਕਿਹੜਾ ਝੂਲੀ ਜੰਨਾ ਯਾਰ, ਊਂ ਲੱਗੇ ਤੇ ਨਹੀਂ।
ਜਾ ਚਾ ਮਿੱਟੀ ਮਾਰ
ਲੈ ਫੜ ਯਾਰ ਡਰਾਈਵਰ।
ਲੈ ਬਾਈ।
ਲਕੋ ਕੇ ਲਾ ਜਾ ਤੇ ਪੀਸੀ ਜੀ ਆ।
ਆ ਤਾਂ ਭਰਾਵਾ ਬਚਾ ਹੀ ਦਿੱਤਾ, ਸ਼ਾਬਾਸ਼, ਜਿਉਂਦਾ ਰਹਿ,
ਓਏ ਲੈ।
ਆ ਲੈ ਲਕੋ ਕੇ
ਰਾਤ ਲੰਘ ਜੂ ਇੰਨੇ ਚ।
ਚੰਗਾ ਚੰਗਾ ਤਾਇਆ।
ਮਿੱਟੀ ਮਾਰ ਲਾ ਜਾ। ਇਹ ਜਿਵੇਂ ਉਂਗਲਾਂ ਲਾਈ ਨੇ ਮਸਾਂ ਹਟਾਇਆ।
ਓਏ ਆਇਓ ਕਿ ਫਰਾਤੀ ਓਏ, ਮੈਂ ਤੜਕੇ ਬੈਠਾ ਚਾਕੂ ਮੈਂ ਗਵਾੜਿਆਂ ਤੇ ਮਰੂ ਮੈਂ।
ਨਾ ਕਦੇ ਦੇ ਦੇ ਯਾਰ, ਨਾ ਸਿਰ ਤੇ
ਵਾਹ।
ਬਾਰੇ ਦੀ ਮਾਂ ਮਰੀ ਆ ਯਾਰ, ਐ ਕੋ ਕਰਦਾ ਯਾਰ।
ਚੜੀ ਜਾਂਦਾ ਵਾ।
ਸਾਲਾ ਮਾਂ ਮਰੀ
ਆਇਆ ਆਇਆ, ਇਹ ਤਾਂ
ਟੱਪ ਜਾ ਮਿੱਟੀ ਮਾਰ, ਟੱਪ ਜਾ,
ਕੋਈ ਨਹੀਂ।
ਆਪ ਹੀ ਲੜੀ ਜਾਂਦੇ ਆਪਾਂ,
ਟੱਪ ਜਾ।
ਚੰਗਾ।
ਲੜੀ ਜਾਂਦੇ ਤਾਂ।
ਤੁਹਾਡੇ ਬਣੂਗਾ ਭਾਵੇਂ ਛਿੱਤਰੋ ਛਿੱਤਰੀ ਹੋ ਜੂ।
ਬਿਨਾਂ ਪੁੱਛੇ ਚੱਕ ਕੇ ਚੀਜ਼ ਫੜਾ ਦੂ।
ਆਹ ਅਸੀਂ ਕੀ ਲੈਣਾ ਹੁਣ।
ਤੁਹਾਡਾ ਕੰਮ ਬਣ ਗਿਆ।
ਪਹਿਲਾਂ ਆਪ ਹੀ ਕਹੀ ਜਾਂਦਾ ਫੜਾ ਦੇ, ਹੁਣ ਕੀ ਬਿਨ ਪੁੱਛੇ।